ਲਾਲੀ ਵਰਗੇ ਨਾ ਉਹਨਾਂ ਨੇ ਕੀ ਕੀਤਾ ਜੀ, ਇਹਨਾਂ ਦੇ ਕਿਸੇ ਯਾਰ ਦੋਸਤ ਸੀਗਾ, ਉਹਨੇ ਪਿੰਡਾਂ ਜਿਵੇਂ ਆਪਾਂ ਸ਼ਰਾਬ ਸ਼ਰੂਬ ਆਪਦਾ ਡਰਮ ਪਾ ਲੈਂਦੇ ਹਾਂ, ਕੱਢਦੇ ਹੀ ਆ ਲੋਕ ਹੈ ਨਾ, ਸਮਾਨ ਸਮੂਨ ਜਿਹਾ ਪਾ ਕੇ, ਉਹਨਾਂ ਨੇ ਬਹੁਤ ਵਧੀਆ ਸਮਾਨ ਸਮੂਨ ਲਿਆਂਦਾ ਜੀ, ਪੂਰਾ ਫਾਰਮੂਲਾ ਪਾ ਕੇ, ਅਤੇ ਉਹਨਾਂ ਨੇ ਸ਼ਰਾਬ ਮਤਲਬ ਢੋਲ ਪਾ ਤਾ ਅਤੇ ਉਹ ਤੋਂ ਬਾਅਦ ਸ਼ਰਾਬ ਕੱਢ ਲਈ। ਉਹਨੇ ਜੀ ਕੀਤਾ, ਜਦੋਂ ਲਾਹਣ ਡੋਲਣ ਲੱਗੇ ਲਾਸਟ 'ਤੇ ਨਾ, ਉਹ ਕਿਰਲੀ ਨਿਕਲੇ ਵਿੱਚੋਂ ਨਾ। ਹੁਣ ਬੋਤਲਾਂ 30-40 ਨਿਕਲੀਆਂ ਹੋਈਆਂ, ਸ਼ੀਸ਼ੇ ਵਾਂਗੂ ਚਮਕਣ, ਅਤੇ ਉਹਨਾਂ ਨੂੰ ਐਂ ਹੋਏ ਪਤਾ ਨਹੀਂ ਹੁਣ ਜ਼ਹਿਰ ਹੈ, ਪਤਾ ਨਹੀਂ ਇਹ ਕਿਵੇਂ ਹੈ, ਸਹੀ ਹੈ ਕਿ ਗਲਤ ਹੈ, ਕਿਵੇਂ ਕਰੀਏ ਹੁਣ, ਹੈ ਨਾ।
ਅੱਛਾ। ਅੱਛਾ। ਅੱਛਾ।
ਹੁਣ ਉਹ ਵੀ ਹੈ ਨਹੀਂ ਵੀ ਕਿਸੇ ਕੁੱਤੇ ਬਿੱਲੇ ਨੂੰ ਪਾ ਦਿਓ, ਹੈ ਕਿ ਰੋਟੀ ਤਾਂ ਹੈ ਨਹੀਂ ਇਹ।
ਹਾਂ।
ਫਿਰ ਸਾਰਿਆਂ ਨੇ ਸਕੀਮ ਬਣਾਈ। ਉਹ ਨਾ ਜਿਹੜਾ ਲਾਲਾ ਸੀਗਾ ਜਿਹਤੋਂ ਗੁੜ ਲੈਂਦੇ ਸੀ ਵਲੈਤੀ ਰਾਮ ਤੋਂ, ਉਹ ਵਲੈਤੀ ਰਾਮ ਨੂੰ ਉਹ ਜਦੋਂ ਪਤਾ ਹੁੰਦਾ ਸੀ ਵੀ ਅੱਜ ਕੱਢਣਗੇ, ਤਾਂ ਉਹ ਕਹਿੰਦਾ ਇੱਕ ਮੈਨੂੰ ਉਹ ਵੀ ਸ਼ੌਕੀਨ ਸੀਗਾ ਪੈਗ ਲਾਉਣ ਦਾ, ਅਤੇ ਉਹ ਕਹਿੰਦਾ ਵੀ ਮੈਨੂੰ ਬੋਤਲ, ਉਹਨੂੰ ਬੋਤਲ ਦੇ ਆਉਣੀ ਇੱਕ ਉਹਨਾਂ ਨੇ, ਹੈ ਨਾ।
ਅੱਛਾ। ਹਾਂ।
ਕਹਿੰਦੇ ਕਿਵੇਂ ਕਰੀਏ? ਕਹਿੰਦੇ ਸਿੱਟਦੇ ਤਾਂ ਹੈ ਨਹੀਂ, ਆਪਾਂ ਐਂ ਕਰਦੇ ਹਾਂ, ਚੱਲ ਅੱਜ ਟੈਸਟ ਕਰਦੇ ਹਾਂ ਵਲੈਤੀ ਰਾਮ 'ਤੇ ਹੀ ਨਾ।
ਪਹਿਲਾਂ ਪਹਿਲਾਂ ਸੀਗਾ ਵਲੈਤੀ ਰਾਮ ਦਾ।
ਲਾਲੀ ਕਹਿੰਦਾ ਮੈਂ ਬੋਤਲ ਭਰ ਕੇ ਲੈ ਗਿਆ, ਉਹਦੇ ਕੋਲੇ ਬੋਤਲ ਲੈ ਗਿਆ ਨਾਲ, ਅਤੇ ਵਲੈਤੀ ਰਾਮ ਨੂੰ ਕਹਿੰਦਾ ਵੀ ਆ ਜਾ ਯਾਰ ਪੈਗ ਲਾਉਂਦੇ ਆਪਾਂ, ਹੈ ਨਾ।
ਹਾਂ।
ਅਤੇ ਵਲੈਤੀ ਰਾਮ ਦੋ ਗਲਾਸ ਚੱਕ ਲਿਆ।
ਹਾਂਜੀ।
ਕਹਿੰਦਾ ਨਾ ਨਾ ਬਾਈ, ਮੈਂ ਤਾਂ ਛੱਡੀ ਹੋਈ ਹੈ, ਮੈਂ ਤਾਂ ਵੀਰਵਾਰ ਅੱਜ, ਮੈਂ ਤਾਂ ਵੈਸੇ ਨਹੀਂ ਪੀਂਦਾ।
ਅੱਛਾ।
ਉਹ ਹੈਰਾਨ ਹੋਏ, ਸਰਦਾਰਾ ਤੂੰ ਕਦੋਂ ਛੱਡਣ ਲੱਗ ਗਿਆ, ਰੋਜ਼ ਤਾਂ ਪੀਂਦਾ ਵੀ ਤਾਂ ਪੰਜ ਜਣੇ ਖਬਰਾਂ ਵੇਲੇ ਪੀ ਲੈਂਦਾ, ਹੈ ਨਾ।
ਹਾਂ।
ਅਤੇ ਉਹ ਕਹਿੰਦਾ ਨਹੀਂ ਮੈਂ ਨਹੀਂ ਪੀਣੀ। ਉਹ ਜੀ ਪੈਗ ਲਾ ਲਿਆ ਉਹਨੇ, ਉਹ ਦੇਖਿਆ ਵੀ ਵਲੈਤੀ ਰਾਮ ਹੁਣ ਵੀ ਲੁੜਕਿਆ, ਹੁਣ ਵੀ ਡਿੱਗਿਆ।
ਹੂੰ।
ਉਹ ਵਲੈਤੀ ਰਾਮ ਖਿੜ ਗਿਆ ਜੀ, ਉਹਨੇ ਇੱਕ ਹੋਰ ਲਾ ਲਿਆ ਅਤੇ ਉਹਨੇ ਦੇਖ ਲਿਆ ਵੀ ਠੀਕ ਹੈ।
ਹੂੰ।
ਤੀਜਾ ਲਾ ਕੇ ਅਤੇ ਉਹ ਤੀਜਾ ਜੋ ਵਲੈਤੀ ਰਾਮ ਨੇ ਲਾ ਲਿਆ, ਉਹਨੇ ਕਿਹਾ ਵੀ ਪਾਸ ਹੈ।
ਹੂੰ। ਹੂੰ।
ਉਹਨੇ ਘਰੇ ਆ ਕੇ ਦੱਸਤਾ, ਕਹਿੰਦੇ ਵਿੱਚੋਂ ਕੋਈ ਬੰਦਾ ਕਹਿੰਦਾ ਯਾਰ ਇਹ ਦੇਖ ਲਓ, ਕਈ ਵਾਰੀ ਲੇਟ ਅਸਰ ਕਰਦੀ ਹੁੰਦੀ ਹੈ ਇਹ।
ਹੂੰ।
ਚੱਲ ਕਹਿੰਦੇ ਫਿਰ ਕੱਲ੍ਹ ਰੱਖ ਲੈਂਦੇ ਹਾਂ ਜੇ ਨਹੀਂ ਪੀਂਦੇ।
ਹੂੰ।
ਅਤੇ ਉਹਨੇ ਸਵੇਰੇ ਭੇਜਿਆ ਬੰਦਾ ਆਪਣਾ ਵਲੈਤੀ ਰਾਮ ਦੇ ਘਰੋਂ ਵੀ ਦੇਖ ਵੀ ਜੇ ਮਰ ਗਿਆ ਹੋਇਆ ਤਾਂ ਬਾਹਰੋਂ ਹੀ ਪਤਾ ਲੱਗ ਜੂ ਆਪਾਂ ਨੂੰ, ਬੈਨ ਬੂਣ ਜੇ ਪੈਂਦੇ ਹੋਣੇ ਆ।
ਹਾਂ। ਹਾਂ।
ਕਹਿੰਦਾ ਮੈਂ ਗਿਆ ਅਤੇ ਅੱਗੇ ਨਾ ਵਲੈਤੀ ਰਾਮ ਨੇ ਡੋਕਲ ਜਿਹਾ ਕੱਛਾ ਪਾਇਆ ਅਤੇ ਦਾਤਣ ਮਾਰੀ ਜਾਵੇ ਹਲਕ 'ਚ ਆਪਦੇ ਨਾ, ਜੋ ਸਵੇਰੇ ਸਵੇਰੇ ਦਾਤਣ ਕਰਦੇ ਹੁੰਦੇ ਆ।
ਅੱਛਾ। ਹਾਂ।
ਉਹ ਕਹਿੰਦਾ ਬਾਈ ਲਾਲੀ ਕਮਾਲ ਕਰਤੀ ਹੈ ਤਾਂ, ਕਹਿੰਦਾ ਤੁਹਾਡਾ ਮੇਰੀ ਤਾਂ ਬੈਬਾਦੀ ਕੱਢਤੀ, ਕਹਿੰਦਾ ਸਾਰੀ ਐਸੀ ਵਧੀਆ ਚੀਜ਼ ਹੈ ਤਾਂ। ਕਹਿੰਦਾ ਆ ਕੇ ਉਹ ਕਹਿੰਦਾ ਪਾਸ ਹੈ ਵੀ ਚੱਕ ਦਿਓ ਫੱਟੇ, ਕਹਿੰਦਾ ਫਿਰ ਦਿਨੇ ਹੀ ਲਾ ਲਈ ਅਸੀਂ।
ਲਾਲੀ ਹੋਣੀ ਬੜੇ ਗੱਲਾਂ ਸੁਣਾਉਂਦਾ।
ਉਹਦੇ ਹਾਂ ਉਹ ਕਿਰਲੀ ਮਾਰਕਾ ਕਹਿੰਦੇ, ਉਹ ਜਦੋਂ ਹੁਣ ਦੇਖਦੇ ਆ ਨਾ ਉਹ ਵੀ ਕਿਰਲੀ ਮਾਰਕਾ ਤਾਂ ਨਹੀਂ ਹੈ, ਕਹਿੰਦੇ ਨਹੀਂ।
ਜਿੱਦੇ।